ਮੈਂ ਕਿਹਾ ਲਾਉਣਾ ਗੋਭੀ ਦਾ ਹੀ ਆ langar, ਪਰ ਸਾਨੂੰ ਸਮਝ ਨਹੀਂ ਲੱਗਣ ਦੀ ਵੀ ਗੋਭੀ ਦਾ langar ਕੀ ਲਾਈਏ।
ਗੋਭੀ ਦੇ ਕੁਲਚੇ।
ਦੱਸੋ ਕੀ ਲਾਉਣਾ ਚਾਹੋਗੇ ਤੁਸੀਂ ਗੋਭੀ ਦਾ langar?
ਗੋਭੀ ਦਾ langar ਸਬਜੀ।
ਹਾਂ,
ਸਬਜੀ ਬਣਾ ਕੇ ਲਾਵਾਂਗੇ, ਪ੍ਰਸ਼ਾਦੇ ਤਿਆਰ ਕਰਕੇ।
ਪ੍ਰਸ਼ਾਦੇ ਤਿਆਰ ਕਰਕੇ ਤੇ
ਤੇ ਹੋਰ ਕਿਦਾਂ ਲਾਈਦਾ ਤੂੰ ਦੱਸ ਦੇ।
ਗੋਭੀ ਨੂੰ ਬਿੱਲੀ ਕਸ਼ ਕਰਕੇ ਨਾ ਤੇ ਰੋਟੀਆਂ 'ਚ ਪਾ ਕੇ
ਆਲੂ ਰੋਟੀ, ਗੋਭੀ ਰੋਟੀ,
ਰੋਟੀਆਂ ਵਾਲਾ ਕੰਮ
ਘਿਓ ਲਾ ਕੇ।
ਸਬਜ਼ੀ ਬੰਨੀ ਸਹੀ ਆ।
ਧਿਆਨ ਨਾਲ, ਧਿਆਨ ਨਾਲ। ਚਲ ਆ ਰੇੜੀ ਵਾਪਸ ਕਰਕੇ ਆਈ ਉਹਨਾਂ ਦੀ। ਆ ਜਾਓ, ਆ ਜਾਓ ਸਾਰੇ ਜਣੇ ਸੇਵਾ ਕਰਾਓ ਆਣ ਕੇ। ਆ ਬੱਲੇ ਸੰਗਤੋ, ਬੜੀ ਛੇਤੀ ਇਕੱਠੀ ਹੁੰਦੀ ਗੁਰੂਆ ਸਾਡੀ ਗਲੀ। ਹਾਲੇ ਆਣ ਕੇ ਇੰਨਾ ਹੀ ਕਿਹਾ ਸੀ ਵੀ ਅਸੀਂ langar ਲਾਉਣਾ ਵਾ ਤੇ ਸਾਰੀਆਂ ਬੀਬੀਆਂ ਇਕੱਠੀਆਂ ਹੋ ਕੇ ਆ ਗਈਆਂ ਵਾ ਵੀ ਦੱਸੋ ਸਾਨੂੰ ਸੇਵਾ ਦਿਓ, ਸੇਵਾ ਦਿਓ, ਸੇਵਾ ਦਿਓ। ਤੇ ਰੌਲਾ ਵੇਖੋ ਕਿੰਨਾ ਪਾ ਰਹੀਆਂ ਬੀਬੀਆਂ, ਪਰ ਕੋਈ ਗੱਲ ਨਹੀਂ, ਇਹ ਰੌਲਾ ਵਧੀਆ ਰੌਲਾ ਵਾ। ਤੇ ਅੱਜ ਦੀ ਸ਼ੁਰੂਆਤ ਵਲੌਗ ਦੀ ਆਪਣੀ ਹੋਈ ਆ langar ਤੋਂ। langar ਦੀ ਸਟਾਰਟਿੰਗ, ਆਹ langar ਦੀ ਸਟਾਰਟਿੰਗ ਆਪਣੀ ਗਲੀ ਤੋਂ ਹੋ ਚੁੱਕੀ ਆ। ਤੇ ਅੱਜ ਦਾ langar ਹੋਊਗਾ ਵੀ ਗੋਭੀ ਦੀ ਸਬਜ਼ੀ ਬਣਾਉਣ ਲੱਗੇ ਆ ਤੇ ਨਾਲ ਪ੍ਰਸ਼ਾਦੇ ਪਕਾ ਕੇ, ਤੇ ਜਿਹੜਾ ਕੋਈ ਲੋੜਵੰਦ ਬੰਦਾ ਹੋਊਗਾ ਨਾ ਉਹਨੂੰ ਅਸੀਂ ਪ੍ਰਸ਼ਾਦੇ ਜਿਹੜੇ ਆ ਉਹ ਛਕਾ ਕੇ ਆਵਾਂਗੇ। ਤੇ ਬਣੇ ਰਹੋ ਸਾਡੇ ਵਲੌਗ ਦੇ ਨਾਲ ਤੇ ਸਾਡੇ ਨਾਲ ਸੰਗਤਾਂ ਵੇਖੋ ਜੁੜੀਆਂ। ਆਹ ਆਪਣਾ ਟਰਾਲਾ ਜਿੱਥੋਂ ਅਸੀਂ ਲੈ ਕੇ ਆਏ ਗੋਭੀ, ਹੁਣ ਅਸੀਂ ਹੋਰ ਸਮਾਨ ਲੈਣ ਚੱਲੇ ਆ। ਬੱਲੇ ਬੱਲੇ ਬੱਲੇ, ਚਲੋ ਚੱਲੀਏ। ਚਲੋ ਜੀ। ਅੰਕਲ ਜੀ 10 ਕਿਲੋ ਆਲੂ, 5 ਕਿਲੋ ਗੰਢੇ ਤੇ ਅੱਧਾ ਕਿਲੋ ਮਿਰਚਾਂ ਤੇ ਅੱਧਾ ਕਿਲੋ ਅਦਰਕ ਤੇ ਅੱਧਾ ਕਿਲੋ ਲਸਣ ਪਾ ਦਿਓ ਵੀਰ ਜੀ।
ਠੀਕ ਹੈ ਵੀਰ ਜੀ, ਪਾ ਦਿੰਦੇ ਆ ਜੀ।
ਓਕੇ ਜੀ, ਧੰਨਵਾਦ ਜੀ, thank you. ਬਾਕੀ ਲਵਪ੍ਰੀਤ ਹੋਣੀ ਆਪ ਹੀ ਅਦਰਕ ਕੋਸ਼ਿਸ਼ ਕਰ ਰਹੇ ਆ ਵੀਰ ਜੀ ਹੋਣੀ, ਤੇ ਅੰਕਲ ਜੀ ਨੇ ਕਿਹਾ ਵਾ ਵੀ ਅਦਰਕ ਖੋਲੋ ਤੇ ਇਸ ਤਰ੍ਹਾਂ ਲਿਫਾਫਾ ਖੋਲੋ। ਵਧੀਆ ਵਧੀਆ ਜਿਹਾ ਅਦਰਕ ਪਾਇਓ ਲਾ ਵੀਰ ਜੀ। ਹਾਂਜੀ ਹਾਂਜੀ, ਵਧੀਆ ਵਧੀਆ ਆ।
ਕੱਦੂ ਕੱਦੂ ਤਾਂ ਨਹੀਂ ਚਾਹੀਦਾ ਇਹ?
ਇਹ ਵੀਰ ਦਾ ਸਟਾਈਲ ਆ।
ਕੱਦੂ ਕੱਦੂ ਤਾਂ ਨਹੀਂ ਚਾਹੀਦਾ ਇਹ?
ਨਹੀਂ ਨਹੀਂ, ਗੋਭੀ ਦਾ langar, ਗੋਭੀ ਦਾ, ਗੋਭੀ ਵਾਲੀ ਸਬਜ਼ੀ ਨਾਲ ਫੁਲਕੇ। ਹਾਂਜੀ ਹਾਂਜੀ। ਲਾ ਵੀਰ ਪੂਰੀ ਸੇਵਾ ਕਰਦਾ ਆ।
5 ਕਿਲੋ ਆਲੂ।
ਇਹ ਆ ਗਈਆਂ, ਇਹ ਆ ਗਿਆ ਆਪਣਾ ਅਦਰਕ, ਆ ਗਿਆ ਲਸਣ, ਆ ਗਈਆਂ ਮਿਰਚਾਂ। ਆਈ ਲੱਭ ਗਈ ਗੰਢੇ, ਸ਼ਿਮਲਾ ਮਿਰਚ, ਗੰਢੇ ਵੀ ਲੱਭ ਗਈ, ਬੜੇ ਵਧੀਆ ਗੰਢੇ ਯਾਰ। ਆ ਗਏ ਆਪਣੇ ਗੰਢੇ ਤੇ ਇਹ ਵੀ ਹੋ ਗਏ ਡਨ, ਵੇਟ ਤੋਲਿਆ ਗਿਆ। ਹੁਣ ਆਪਣੇ ਰਹਿ ਗਏ ਇਕੱਲੇ ਆਲੂ। ਤੋੜਾ ਖੁੱਲ ਗਿਆ ਜੀ ਆਲੂਆਂ ਦਾ ਤੇ ਇਹ ਪਾਉਣੇ ਹੁਣ ਵੀਰ ਉਹਨਾਂ ਨੇ ਵਧੀਆ ਵਧੀਆ ਆਲੂ। ਕੰਮ ਡਨ ਹੋ ਗਿਆ ਆਪਣਾ, ਆਲੂ, ਗੰਢੇ, ਪਿਆਜ਼, ਹਰੀਆਂ ਮਿਰਚਾਂ ਸਾਰਾ ਕੁਝ। ਤੇ ਕੀ ਹਾਲ ਵੀਰ ਜੀ, ਸੇਵਾਦਾਰੋ? langar ਲਾਉਣਾ ਆਪਾਂ ਹੈਂ, ਚਲੋ ਆਓ ਸੇਵਾ ਕਰਾਓ। ਚਲੋ ਜੀ, ਆਵੇ ਸਮਾਨ ਰੈਡੀ ਆ, ਮੋਟਰਸਾਈਕਲ ਦੇ ਮਗਰ ਰੱਖਦੇ ਆ ਤੇਰੇ।
ਚਲੋ ਫੜੋ ਸਮਾਨ।
ਇਹ ਹਰਾ ਧਨੀਆ ਵੀ ਆ ਗਿਆ ਜੀ।
ਘੁੱਟੀ ਨਾ ਜਾ ਇਹਨੂੰ। ਉਧਰ ਆ ਗਿਆ ਜੀ ਆਪਣਾ ਸੌਦਾ ਤੇ ਨਾਲ ਵੀਰ ਹੋਣਾਂ ਨੇ ਠੰਡਾ ਠੰਡਾ ਪੀਣ ਲਈ ਲੈ ਲਿਆ, ਆਪਣੇ ਆਪਣੇ ਪੀਣ ਲਈ ਲੈ ਲਿਆ ਠੰਡਾ। ਆਹ ਸੌਦਾ ਵੀ ਹੋ ਗਿਆ ਡਨ ਆਪਣਾ ਕੰਮ। ਤੇ ਹੁਣ ਚਲੋ ਚੱਲੀਏ ਘਰੇ ਤੇ ਜਾ ਕੇ ਸਮਾਨ ਜਿਹੜੇ ਕਿਸੇ ਦੀ ਚੀਜ਼ ਦੀ ਲੋੜ ਆ ਉਹ ਉਹਨਾਂ ਦਾ ਪੂਰਾ ਕਰੀਏ। ਆ ਦੁੱਧ ਲੈ ਕੇ ਆਏ ਆ ਅਸੀਂ, ਜਿੰਨੇ ਵੀ ਸੰਗਤ ਆਈ ਆ ਘਰੇ ਗੋਭੀ ਦਾ ਕਰਕੇ, ਤੇ ਉਹ ਚਾਹ ਪੀਣਗੇ। ਇੱਧਰ ਸੰਗਤਾਂ ਡਈਆਂ ਗੋਭੀ ਛਿੱਲਣ, ਗੋਭੀ ਕੱਟਣ ਡਏ ਸਾਰੇ ਜਣੇ। ਸੇਵਾਦਾਰ ਹੋਏ ਤੇ ਇਸ ਤਰ੍ਹਾਂ ਦਾ ਕਹਿੰਦਾ ਸਾਰੀ ਸੰਗਤ ਲਈ ਚਾਹ ਬਣਾਉਂਗਾ ਮੈਂ। ਸਾਡੀ ਗਲੀ 'ਚ ਮੇਲਾ ਹੀ ਲੱਗਾ ਰਹਿੰਦਾ ਨਾ।
ਗੁਰੂ ਅਰਜਨ ਦੇਵ ਦੀ ਗਲੀ ਹੈ ਨਾ, ਤਾਂ ਕਰਕੇ।
ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਨਾਂ ਤੇ ਗਲੀ ਆ ਸਾਡੀ। ਹਾਂਜੀ, ਇਧਰੋਂ ਗੋਭੀ ਗੋਭੀ ਕੱਟਣ ਡਏ ਆ ਇਧਰਲੇ ਪਾਸਿਓਂ, ਤੇ ਆ ਮੰਮੀ ਆਟਾ ਗੁੰਨਣ ਡਏ ਆ। ਤੇ ਜਿਹੜਾ ਲਵ ਵੀਰ ਆ ਆਪਣਾ, ਲਵ ਵੀਰ ਭੰਗੂ, ਇਹ ਚਾਹ ਬਣਾ ਰਿਹਾ ਸਾਰੀ ਸੰਗਤ ਲਈ। ਗੋਭੀ ਜਿਹੜੀ ਆ ਉਹ ਸਾਰੀ ਕੱਟੀ ਗਈ ਆ ਇਸ ਟਾਈਮ ਤੇ, ਤੇ ਬਾਕੀ ਥੋੜਾ ਬਹੁਤ ਰਹਿ ਗਿਆ ਵਾ ਸਮਾਨ, ਅਦਰਕ ਤੇ ਧਨੀਆ ਤੇ ਪਿਆਜ਼ ਤੇ ਲਸਣ, ਇਹ ਥੋੜਾ ਬਹੁਤ ਰਹਿ ਗਿਆ ਵਾ। ਬਾਕੀ ਸੇਵਾ ਚੱਲ ਰਹੀ ਆ। ਤੇ ਹੁਣ ਅਸੀਂ ਥੋੜੀ ਜਿਹੀ ਨਾ ਗੋਭੀ ਧੋ ਲਈਏ। ਲਓ ਜੀ, ਇੱਧਰ ਆਪਣੀ ਜਿਹੜੀ ਆ ਗੋਭੀ ਉਹ ਧੁੱਪ ਰਹੀ ਆ। ਲੋਹ ਨੂੰ ਕਹਿੰਦੇ ਬਾਹਰ ਛੱਡ ਕੇ ਆਉਣਾ ਵਾ। ਚਲੋ ਵੀਰ ਜੀ, ਨਾਲ ਪ੍ਰਸ਼ਾਦੇ ਵੀ ਪੱਕਣਗੇ ਅੱਜ ਨਾਲ ਹੀ। ਮੋਟਰਸਾਈਕਲ ਤੇ ਹੈਗਾ ਵਾ ਅੰਦਰ ਆ। ਆਹ ਜਿਹੜੇ ਟੋਕਰੇ ਦੇ ਵਿੱਚ ਪਾ ਲੈਣੇ ਨਾ, ਆਹ ਕੱਢ ਕੇ ਨਾ ਧੋਣ ਵਾਲੇ। ਹਾਂਜੀ, ਲੈ ਜਾਓ। ਇਧਰ ਲਾ ਵਿੱਚ ਫੁੱਲ ਆਉਂਦਾ ਕਿ ਨਹੀਂ? ਗੋਭੀ ਆਪਣੀ ਪੂਰੀ ਐ ਵਧੀਆ ਧੁੱਪ ਗਈ ਜੇ। ਇੱਥੇ ਖਲਾਰਾ ਪਿਆ ਸੀ, ਨਾਲੋਂ ਨਾਲ ਸਫਾਈ ਵੀ ਕਰਨ ਡਏ ਪਏ ਆ ਸੇਵਾਦਾਰ। ਤੇ ਬਾਕੀ ਤੁਹਾਨੂੰ ਇੱਧਰ ਦਿਖਾਉਣੇ ਆ। ਇਹ ਆ ਜੀ ਸਾਡੇ ਹਲਵਾਈ ਸਾਹਿਬ ਜਿਨ੍ਹਾਂ ਨੇ ਗੋਭੀ ਤਿਆਰ ਕਰਨੀ ਆ।
ਤੜਕਾ ਲੱਗ ਰਿਹਾ ਜੀ। ਬਾਕੀ ਆਹ ਵੀਰਾਂ ਨੇ ਵੀ ਬਹੁਤ ਕੰਮ ਕਰਾਇਆ ਤੇ ਹੁਣ ਇਹ ਥੱਕ ਗਏ ਆ। ਤੇ ਇਧਰੋਂ ਸਫਾਈ ਸਫੂਈ ਹੋ ਚੁੱਕੀ ਆ। ਬਾਕੀ ਇੱਧਰ ਥੋੜਾ ਜਿਹਾ ਕੰਮ ਚੱਲ ਰਿਹਾ ਵਾ ਜੇ ਜੋਰਾਂ ਸ਼ੋਰਾਂ ਨਾਲ। ਤੇ ਆਹ ਵੀ ਆਂਟੀ ਆ ਗਏ ਵੇਖ ਲਓ ਸਫਾਈ ਕਰਾਉਣ। ਤੋਰੋ ਤੋਰੋ ਰੋਟੀਆਂ ਲਾਉਣ ਵਾਲੀਆਂ। ਆ ਬੱਲੇ ਆ ਬੱਲੇ, ਆ ਜੇ ਆ ਜੇ ਆ ਚਾਚੀ ਜੀ। ਇਧਰ ਦੇਖੋ ਮੇਰੀ ਮੰਮੀ। ਆ ਬੱਲੇ ਮੰਮੀ, ਮੰਮੀ ਦੀ ਸਪੀਡ। ਕੀ ਕੁਤਰੀ ਜਾਂਦੇ ਮੰਮੀ?
ਮੰਮੀ ਟੋਕਾ ਹੀ ਚਲਾਉਂਦੀ ਹੈ ਨਾ ਅੱਜ ਕੱਲ, ਐਂ ਜੀ ਟੋਕੇ ਚਲਾਉਂਦੀ ਹੈ।
ਟੋਕਾ ਚਲਾਈ ਜਾਂਦੇ ਮੰਮੀ। ਅਦਰਕ ਅਦਕਰ ਅਦਕਰ ਲਵੇਟੀ ਜਾਂਦੇ ਆ। ਅਦਕਰ
ਮਾਵਾਂ ਦੇ ਸਿਰਾਂ ਤੇ langar ਲੱਗਦੇ ਆ, ਐਵੇਂ ਕਿਵੇਂ ਨੀ langar ਲੱਗ ਜਾਂਦੇ।
ਮਾਵਾਂ ਦੇ ਸਿਰਾਂ ਤੇ langar ਲੱਗਦੇ, ਸਹੀ ਗੱਲ ਹੈ,
ਮਾਵਾਂ ਸੁੱਤੀਆਂ ਹੋਣ।
ਇਹ ਚੰਗੇ ਖਾਨਦਾਨ ਦੇ ਜਿਨ੍ਹਾਂ ਦੇ ਘਰ ਇਹ ਕੰਮ ਹੁੰਦੇ ਨੇ ਬੜਿਆਂ ਬੜਿਆਂ ਦੇ।
ਸਹੀ ਗੱਲ।
ਹਾਂ, ਨਹੀਂ ਮਾੜੇ।
ਲਓ ਜੀ, ਆਪਣੀ ਵੇਲ ਚੈੱਕ ਕਰੋ, ਵੇਖੋ ਕਿੱਡੀ ਵਧੀਆ ਵੇਲ। ਤੇ ਵੇਲ ਦੇ ਬਿਲਕੁਲ ਲਾਗੇ ਹੀ ਪ੍ਰਸ਼ਾਦੇ ਦਾ ਵੀ ਕੰਮ ਚੱਲ ਪਿਆ ਜੀ। ਆਹ ਵੇਖੋ ਛੋਟਾ ਜਿਹਾ ਸੇਵਾਦਾਰ ਚੰਗਾ ਬਾਲਣ ਤੋੜ ਤੋੜ ਦੇਣ ਦਿਆ। ਤੇ ਜਿੱਦਾਂ ਕਿ ਗਰਮੀ ਬਹੁਤ ਜ਼ਿਆਦੀ ਆ, ਧੁੱਪ ਬੜੀ ਜ਼ਿਆਦੀ ਆ, ਪਰ ਫਿਰ ਵੀ ਸੇਵਾਦਾਰ ਡਟੇ ਆ ਸਾਡੀ ਗਲੀ ਦੇ। ਤੇ ਸਾਡੀ ਗਲੀ ਦੇ ਹੀ ਆ ਇਹ ਸਾਰੇ ਬੰਦੇ ਹੈ, ਕੋਈ ਬੰਦਾ ਬਾਹਰੋਂ ਨਹੀਂ ਆਇਆ।
ਹਜੇ ਨਹੀਂ ਭਾਬੀ, ਗਰਮ ਹੋਈ ਲੋ, ਠੰਡੀ ਆ ਲੋ।
ਵੇਖਿਆ, ਹਲਵਾਈਆਂ ਨੂੰ ਸਾਰਾ ਪਤਾ ਹੁੰਦਾ, ਆਂਦੇ ਹਜੇ ਨਹੀਂ ਲੋ ਗਰਮ ਹੋਈ।
ਧੋ ਕੇ ਉੱਤੇ ਰੱਖ ਕੇ ਤੇ ਮੁੜ ਕੇ
ਹੁਣ ਕੰਮ ਕੋਈ ਬਹੁਤਾ ਲੰਮਾ ਚੌੜਾ ਤਾਂ ਨਹੀਂ ਆ?
ਨਹੀਂ ਨਹੀਂ।
ਹੁਣ ਬਸ ਫੁਲਕੇ ਪੱਕ ਗਏ ਤੇ ਮੁੜ ਕੇ ਸਬਜ਼ੀ ਬਣ ਗਈ ਤੇ ਫਿਰ ਕੰਮ ਰੈਡੀ ਆ ਨਾ, ਫਿਰ ਅਸੀਂ ਜਾ ਕੇ ਵਰਤਾਵਾਂਗੇ। ਠੀਕ ਆ, ਚਲੋ ਠੀਕ ਆ। ਆਹ ਵੇਖੋ ਦਿਆ ਇਹ ਦੂਰੋਂ ਦੂਰ। ਆਹ ਸੇਵਾਦਾਰ ਆ।
ਨਿੱਕਾ ਖਾਲਸਾ ਸਾਡਾ ਕਹਿ।
ਆਹ ਵੇਖੋ ਛੋਟਾ ਸੇਵਾਦਾਰ
ਸਾਡਾ ਨਿੱਕਾ ਖਾਲਸਾ।
ਖਾਲਸਾ ਜੀ। ਭਾਈ ਚਲਾਨ ਕਟਾ ਕੇ ਜਾਓ ਮੜਾਇਆ, ਚਲਾਨ ਕਟਾ ਕੇ ਜਾਓ। ਆਉਂਦੇ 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 ਆਉਂਦੇ। ਲਓ ਜੀ ਤੋੜ।
ਚਲਾਨ ਕਟਾਈਏ। ਇੰਨੇ ਪੈਸੇ ਨਹੀਂ ਹੈਗੇ ਭਾਜੀ, ਗਰੀਬ ਬੰਦੇ, ਮਾਤੜ ਜੇ, ਦਿਹਾੜੀਦਾਰ ਜੇ, ਆਟਾ ਵਾਹ ਕੇ ਦਾਦਾ ਇਕੱਠੇ ਕਰਕੇ ਤੇ ਫਿਰ ਜਾ ਕੇ ਰੋਟੀ ਪਾਣੀ ਦਾ ਕਰਦਾ ਜੀ।
ਚੱਲ ਠੀਕ ਆ, ਓਕੇ ਜੀ ਓਕੇ, ਛੱਡਤਾ ਤੁਹਾਨੂੰ, ਮਾਫ ਕਰਤਾ ਤੁਹਾਨੂੰ। ਹੋ ਚੱਲਿਆ ਤਿਆਰ ਪ੍ਰਸ਼ਾਦਾ? ਪ੍ਰਸ਼ਾਦਾ ਹੋ ਗਿਆ ਰੈਡੀ ਸ਼ੈਡੀ? ਲੱਕੜਾਂ ਦੋ ਕੁ ਸੁੱਟਾਂ। ਲਓ ਜੀ ਲੱਕੜਾਂ।
ਤਵੇ ਤੇ ਇੱਕ ਫੁਲਕਾ ਪਾਈਏ ਤੇ ਕਿੰਨੇ ਫੁਲਕੇ ਬਣ ਜਾਂਦੇ।
ਆਦੇ ਬਾਰੇ।
ਲੈ ਪਤਾ ਚੰਡ ਕੇ ਚੰਡ ਕੇ।
ਇਹ ਕਹਿੰਦੇ ਬੀਬੀ ਦੇ ਹੱਥ ਨਿੱਕੇ ਹੋਣੇ।
ਲਓ ਜੀ, ਤੇ ਸਬਜ਼ੀ ਬਣ ਗਈ ਆ।
ਹਾਂਜੀ ਹਾਂਜੀ।
ਬੱਲੇ, ਸਬਜ਼ੀ ਸੁਬਜ਼ੀ ਬਣਾਤੀ ਏ ਮਿੱਤਰੋ। ਤੇ ਹੋਰ ਲੈਤਾ ਵੀਡੀਓ ਤੁਹਾਡੀ ਵੀ ਬਣਦੀ ਆ। ਵਾਹ, ਵੇਖੋ ਜੀ, ਗੋਭੀ ਆਪਣੀ ਹੋ ਗਈ ਆ ਰੈਡੀ ਸ਼ੈਡੀ। ਬੱਲੇ ਗੁੰਨੂ, ਚੱਲ ਰੱਖ ਦੇ ਤਵੇ ਤੇ, ਰੱਖ ਦੇ ਤਵੇ ਤੇ,
ਰੱਖ ਦੋ, ਰੱਖ ਚਾਚੀ ਅੰਦਰ ਆ ਦੇ। ਚਾਚੀ ਖੁਸ਼ ਹੋਣ ਡਿਆ ਵੀ ਕੁੜੀ ਵੱਡੀ ਹੋ ਗਈ ਤੇ ਹੁਣ ਫੁਲਕੇ ਪਕਾਉਣ ਡਿਆ ਪਈ ਆ।
ਇੱਕ ਅੱਧੀ ਪਰਾਂ ਕਰ ਦੋ। ਬੜੀ ਓਏ ਤੇਰਾ ਹੀ।
ਸੇਵਾ ਕਰਾਉਣ ਡਿਆ ਪਈ ਆ ਨਾ ਜਾ ਕੇ। ਐਵੇਂ ਖਰਾਬ ਨਾ ਕਰੋ ਫੁਲਕੇ ਪੁੱਤ, ਵੇਖ ਐਵੇਂ ਖਰਾਬ ਹੁੰਦੇ ਆ, ਲੱਗੇ ਪੈਂਦੇ ਮੁੜ ਕੇ, ਐਵੇਂ ਖਰਾਬ ਨਾ ਕਰੋ ਫੁਲਕੇ।
ਇਧਰ ਦੇਖੋ ਜਵਾਕ ਰੋਟੀਆਂ ਲਾਉਂਦਾ ਜੀ।
ਵਰਤਾਉਣੇ ਕਿੱਦਾਂ ਜੇ ਮਿੱਟੀ?
ਵਰਤਾ ਦਾਂਗੇ ਅੰਮੀ, ਉਹ ਰੱਖ ਕੇ ਕਾਹੇ ਨਾ ਕਾਹੇ ਚ।
ਵੇ ਡਿਸਪੋਲ ਲਿਆਇਓ, ਵੇ ਬੋਲਦੇ ਨਹੀਂ, ਉਹ ਡਿਸਪੋਲ ਲਿਆਇਓ ਜਾਂ ਸਬਜ਼ੀਆਂ ਵਾਲੇ ਕੌਲੀਆਂ ਲਿਆਇਓ ਤੇ ਦੇ ਦਿਓ ਚੁੱਕ ਕੇ ਫੁਲਕੇ ਹੱਥਾਂ 'ਚ ਫੜਾਈ ਜਾਓ ਭਾਵੇਂ।
ਹਾਂਜੀ ਹਾਂਜੀ ਹਾਂਜੀ, ਉਹ ਕਾਹੇ ਨਾ ਕਾਹੇ ਚ ਪਾ ਕੇ ਤੇ ਫਿਰ ਵਰਤਾ ਦਾਂਗੇ। ਹਾਂਜੀ ਹਾਂਜੀ। ਸਹਿਜ ਉਰੇ ਆ ਕੇ ਕੰਮ ਕਰ। ਰੋਮੀ ਕੀ ਦੁਕਾਨ ਦਾ ਪਤਾ ਨਾ, ਜਾ ਕੇ ਭੱਜ ਕੇ ਅਖਬਾਰਾਂ ਲੈ ਕੇ ਆ ਜਾ। ਆ ਬੱਲੇ, ਓਏ ਇੰਨਾ ਭੱਜ ਕੇ ਵੀ ਨਾ ਜਾ, ਹੌਲੀ ਜਾ। ਸੱਚੀ ਭੱਜ ਕੇ ਚੱਲ ਗਿਆ ਜੀ। ਉਹ ਲੈ ਆਇਆ ਮੁੰਡਾ ਅਖਬਾਰਾਂ। ਬੱਲੇ, ਗਿਆ ਤੂੰ ਭੱਜ ਕੇ ਆਇਆ, ਤੂੰ ਸਾਈਕਲ ਤੇ ਆ। ਬੜਾ ਤੂੰ ਤਜਰਬੇਦਾਰ ਬੰਦਾ ਯਾਰ। ਲਓ ਜੀ, ਜਿਹੜੇ ਪ੍ਰਸ਼ਾਦੇ ਆ ਨਾ, ਉਹਨਾਂ ਨੂੰ ਅਸੀਂ ਐਦਾਂ ਪੈਕ ਕਰਕੇ ਉਹ ਟੋਕਰੇ 'ਚ ਰੱਖ ਲੈਣਾ ਤੇ ਫਿਰ ਇੱਕ ਇੱਕ ਜਿਵੇਂ ਅਖਬਾਰ ਤੋਂ ਪੈਕਟ ਖੋਲ ਖੋਲ ਕੇ ਵਰਤਾਈ ਜਾਣੇ ਆ। ਇਹ ਸਿਸਟਮ ਵਧੀਆ ਹੋ ਜਾਣਾ। ਚਲੋ ਰੱਖੀਏ, ਚਲੋ ਬੱਸ ਕਰੋ, ਬੱਸ ਕਰੋ, ਸਵੇਰ ਦੇ ਥੱਕ ਗਏ ਹੋਣੇ ਤੁਸੀਂ। ਚਲੋ ਜੀ, ਪਤੀਲਾ ਚੁੱਕੋ ਤੇ ਰੱਖੀਏ ਫਿਰ। ਆਹ ਗੋਭੀ ਆਪਣੀ ਰੈਡੀ ਹੋ ਗਈ ਆ ਤੇ ਉਹ ਪ੍ਰਸ਼ਾਦੇ ਰੈਡੀ ਹੋ ਗਿਆ। ਤੇ ਹੁਣ ਅਸੀਂ ਲੱਦ ਕੇ ਗੱਡੀ ਤੇ, ਗੱਡੀ ਕਿੱਧਰ ਗਈ? ਆਹ ਗੱਡੀ ਤੇ ਲੱਦ ਕੇ ਤੇ ਪ੍ਰਸ਼ਾਦਾ ਵਰਤਾ ਆਉਣਾ ਹੁਣ ਅਸੀਂ। ਲਓ ਜੀ, ਸਾਡੀ ਗਲੀ ਦੀਆਂ ਬੀਬੀਆਂ ਨੇ ਪੂਰੀ ਸੇਵਾ ਨਿਭਾਈ, ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਪੂਰਾ ਇਹਨਾਂ ਨੇ ਨਾ ਸਹਿਯੋਗ ਦਿੱਤਾ ਸਾਡੇ ਨਾਲ। ਤੇ ਪ੍ਰਸ਼ਾਦੇ ਜਿਹੜੇ ਆ ਉਹ ਟਾਈਮ ਨਾਲ ਪੱਕ ਗਏ ਆ। ਤੇ ਪ੍ਰਸ਼ਾਦਿਆਂ ਦਾ ਵੇਖੋ ਟੋਕਰਾ ਤੁਹਾਨੂੰ ਮੈਂ ਦਿਖਾਉਣਾ ਵਾ। ਆਹ ਇਹਨਾਂ ਨੇ ਭਰਤਾ ਬੀਬੀਆਂ ਨੇ ਤੇ ਗੋਭੀ ਦੀ ਸਬਜ਼ੀ ਆਪਣੀ ਬਣ ਚੁੱਕੀ ਆ। ਨਾਲ ਸ਼ੇਰਾ ਵੀਰ ਗੱਡੀ ਲੈ ਕੇ ਆਇਆ ਵਾ, ਉਹਨੂੰ ਲੈ ਕੇ ਤੇ ਅਸੀਂ ਲੱਦ ਕੇ ਪਤੀਲਾ ਤੇ ਰੋਟੀਆਂ ਤੇ ਲੱਗੇ ਆ ਨਿਕਲਣ। ਲਓ ਜੀ, ਸਾਡੀ ਸਾਰੀ ਗਲੀ ਵੇਖ ਰਹੀ ਆ ਵੀ ਮੁੰਡੇ ਲੈ ਕੇ ਚੱਲੇ ਆ langar, ਤੇ ਆਹ ਸਾਡੇ ਨਾਲ ਛੋਟਾ ਜਿਹਾ ਸੇਵਾਦਾਰ ਵੀ ਚੱਲਿਆ ਜੇ। ਤੇ ਆਹ ਅਸੀਂ ਇਸ ਤਰ੍ਹਾਂ ਢੱਕ ਲਿਆ ਵਾ। ਆਹ ਪ੍ਰਸ਼ਾਦੇ ਤੇ ਸਬਜ਼ੀ ਤੇ ਲੈ ਲਓ, ਲੈ ਲਓ ਵੀਰ ਜੀ, ਲੈ ਆਓ ਭਾਂਡੇ, ਕੋਈ ਗੱਲ ਨਹੀਂ ਆ। ਆਂਟੀ ਜੀ ਹਾਂਜੀ, ਵਲੌਗ 'ਚ ਆਉਣਾ ਵਾ? ਚਲੋ ਠੀਕ ਆ, ਆ ਗਏ। ਪੂਰਾ ਕੰਮ ਰੈਡੀ ਆ ਤੇ ਅਸੀਂ ਹੁਣ ਚੱਲੇ ਆ ਪ੍ਰਸ਼ਾਦੇ ਵਰਤਾਉਣ। ਚਲੋ ਠੀਕ ਹੈ ਫਿਰ, ਚੱਲੇ ਜੇ ਅਸੀਂ।
ਚਲੋ ਠੀਕ ਆ।
ਬਾਏ ਕਰ ਦੋ, ਬਾਏ।
ਹੌਲੀ ਹੌਲੀ ਜਾਈਦਾ ਕਿ ਹੋਰ?
ਆਹੋ ਤੇ ਹੌਲੀ ਹੌਲੀ ਜਾਵਾਂਗੇ। ਲਿਆਓ ਜੀ ਸੇਵਾਦਾਰ ਜੀ, ਪਾਓ ਕੜਛੀ ਨਾਲ ਸਬਜ਼ੀ ਪਾਓ।
ਉਹ ਮੇਰੇ ਉਹ ਟੀਟੂ ਬਣਾਉਂਦੇ ਵੀ ਫੁਲਕੇ ਦੇ ਦਿੱਤੇ ਦੋ ਤਿੰਨ।
ਟੀਟੂ ਟੀਟੂ ਸ਼ੀਟੂ ਦੇ ਵੀ ਦੇ ਦੀ ਫੁਲਕੇ। ਆਹ ਕੜਛੀ ਆਹ ਉਹਦੇ ਵਿੱਚੋਂ ਕੱਢੋ। ਹਾਂ, ਤੇ ਆਹ ਢੱਕਣ ਫੜਾ ਦੇ ਵਾਪਸ, ਢੱਕਣ ਫੜਾ ਦੇ ਵਾਪਸ ਵੀਰ ਨੂੰ।
ਹੈਗੇ ਆ ਨਾ ਉਹਨਾਂ ਦੇ ਟੀਟੂ ਟੀਟੂ ਕੇ। ਬਸ ਠੀਕ ਆ।
ਹਾਂ ਚਲੋ ਸੇਵਾਦਾਰ ਜੀ, ਤੁਹਾਨੂੰ ਜਾ ਸਿਖਾਈਏ।
ਬਸ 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 ਬਸ
ਹਾਂ ਬਸ ਬਸ, ਚਲੋ ਜੀ, ਵੈਰੀ ਗੁੱਡ, ਕਾਮਯਾਬ ਹੋ ਗਿਆ ਤੂੰ। ਹੁਣ ਢੱਕ ਲਾ, ਢੱਕ ਲਾ ਇਹਨੂੰ, ਢੱਕਣ ਨੂੰ ਢੱਕ ਲਾ।
ਦੇ।
ਹਾਂ ਢੱਕ ਲਿਆ। ਚਲੋ ਜੀ, ਉੱਤੇ ਚਾਦਰ ਰੱਖ ਦੇ।
ਦੀਦੀ ਪ੍ਰਸ਼ਾਦੇ ਐਂਡ ਤੇ ਲੈ ਆਈ, ਸਬਜ਼ੀ ਮੈਂ ਲੈ ਲਈ ਆ।
ਚਲੋ ਜੀ ਸ਼ਾਬਾਸ਼। ਆ ਨੁੱਕਰ 'ਚ ਰੱਖ ਲਾ ਪ੍ਰਸ਼ਾਦੇ ਪਾਉਣ ਨੂੰ।
ਇੱਕ ਪੀੜੀ ਇੱਧਰ ਰੱਖ ਲਿਆ ਕਰ ਵੀਰ।
ਬਾਲਟੀ ਲੈ ਆਵਾਂ? ਚੱਲ ਲੈ ਆਉਣਾ, ਲਿਆਉਣਾ ਲਿਆਉਣਾ। ਪ੍ਰਸ਼ਾਦਾ ਲੈ ਕੇ ਅਸੀਂ ਤੁਰ ਪਏ ਆ। ਲਓ ਜੀ, ਆਪਣੇ ਜਿਹੜੇ ਆ ਸੁਖਮਨ ਹਸਪੀਟਲ ਜਿਹੜਾ ਨੂਰ ਦੀ ਅੱਡੇ ਤੋਂ ਪੈਂਦਾ ਵਾ, ਤੇ ਉੱਥੋਂ ਆਪਣੀ ਸੇਵਾ ਸਟਾਰਟ ਹੋ ਚੁੱਕੀ ਆ ਤੇ ਪ੍ਰਸ਼ਾਦਾ ਦੇ ਨਾਲ ਸਬਜ਼ੀ ਉਹ ਚੱਲ ਰਿਹਾ ਕੰਮ। ਆਹ ਜਿਹੜਾ ਹਸਪੀਟਲ ਆ ਤੇ ਇੱਥੋਂ ਆਪਣਾ ਜਿਹੜੀ ਸੇਵਾ ਆ ਉਹ ਚੱਲ ਚੁੱਕੀ ਆ ਤੇ ਜਿਹੜੇ ਜਿਹੜੇ ਵੀਰਾਂ ਭਰਾਵਾਂ ਨੂੰ ਲੋੜ ਆ ਉਹਨਾਂ ਨੂੰ ਆਵਾਜ਼ ਦੇ ਦਿੱਤੀ ਗਈ ਆ ਵੀ ਆਣ ਕੇ ਪ੍ਰਸ਼ਾਦਾ ਪਾਣੀ ਆਪਣਾ ਲੈ ਜਾਓ। ਇਹ ਸਾਰੇ ਵੀਰ ਭਰਾ ਕਹਿੰਦੇ ਸੀ ਵੀ ਆਪਾਂ ਜੈਕਟਾਂ ਪਾ ਕੇ ਸੇਵਾ ਕਰਨੀ ਆ, ਤੇ ਲਓ ਜੀ ਸਾਰਿਆਂ ਨੇ ਜੈਕਟਾਂ ਪਾ ਲਈਆਂ, ਇੱਕ ਅੱਧਾ ਹੀ ਵੀਰ ਰਹਿ ਗਿਆ ਜਿਹੜਾ ਹਨਾ, ਤੇ ਸੋਹਣੇ ਲੱਗਣ ਦਾ ਪਏ ਆ। ਸੇਵਾਦਾਰ ਪੂਰੇ ਡਟੇ ਹੋਏ ਆ ਤੇ langar ਆਪਣਾ ਚੱਲ ਰਿਹਾ ਵਾ। ਹੁਣ ਅਸੀਂ ਚੱਲੇ ਆ ਬਾਬਿਆਂ ਵਾਲੇ ਹਸਪੀਟਲ, ਉੱਥੇ ਵੇਖਾਂਗੇ ਜਾ ਕੇ। ਸੰਗਤ ਤੇ ਵੈਸੇ ਇੱਥੇ ਬਥੇਰੀ ਆ, ਪਰ ਸੰਗਤ ਨੂੰ ਉੱਥੇ ਪ੍ਰਸ਼ਾਦਾ ਵਰਤਾਉਣਾ ਜਿੱਥੇ ਲੋੜ ਆ। ਸਹਿਜ ਹੱਥ ਪਾਲਾ। ਆ ਗਿਆ ਜੀ ਬਾਬਿਆਂ ਵਾਲਾ ਹਸਪੀਟਲ ਤੇ ਇੱਥੇ ਵੇਖ ਲੈਨੇ ਜੇ ਕੋਈ ਹੈਗਾ ਤੇ। ਲਓ ਜੀ, ਬਾਬਿਆਂ ਵਾਲੇ ਹਸਪੀਟਲ ਆਣ ਕੇ ਅਸੀਂ ਹੁਣ ਇੱਥੇ ਵੀ ਪ੍ਰਸ਼ਾਦਾ ਜਿਹੜਾ ਵਾ ਉਹ ਵਰਤਾਤਾ ਵਾ ਤੇ ਜਿਹੜੇ ਜਿਹੜੇ ਵੀਰ ਲੋੜਵੰਦ ਸੀ ਉਹ ਆਣ ਕੇ ਲੈ ਗਏ ਆ। 15 ਮਿੰਟ ਤੋਂ ਅੱਧਾ ਘੰਟਾ ਗੱਡੀ ਖਲੋਂਦੀ ਆ ਤੇ ਫਿਰ ਅਸੀਂ ਵੇਖ ਲਈਦਾ, ਜਦੋਂ ਨਹੀਂ ਕੋਈ ਆਉਂਦਾ ਫਿਰ ਅਸੀਂ ਲੈ ਜਾਈਦੀ ਆ।
ਚੱਲ ਦੱਸ ਹੁਣ।
ਕੀ ਦੱਸ?
ਆ ਜਾਓ ਵਾਹਿਗੁਰੂ, ਪ੍ਰਸ਼ਾਦਾ ਲੈ ਜਾਓ।
ਇੱਥੇ ਆ ਜਾਓ।
ਆ ਜਾਓ ਸਬਜ਼ੀ ਪ੍ਰਸ਼ਾਦਾ ਵਾਹਿਗੁਰੂ ਜੀ।
ਨਹੀਂ, ਬੋਲੋ, ਮਾਈਕ ਲੱਗਾ ਹੋਵੇ ਤੇਰੇ।
ਮਾਈਕ ਲੱਗਾ ਕਿ ਆਵਾਜ਼ ਆਈ?
ਆਪੇ।
ਹਾਂ।
ਹਾਂ।
ਲੈ ਜਾਓ ਸਬਜ਼ੀ ਖਾ ਲਈ।
ਇੱਕ ਜਣਾ ਕਹਿੰਦਾ ਕੱਲ ਵੀ ਆਉਣਾ ਸਬਜ਼ੀ ਦੇਣ ਵਾਸਤੇ ਰੋਟੀ।
ਤੇ
ਆ ਜਾਓ ਪ੍ਰਸ਼ਾਦਾ।
ਹਾਂ।
ਤੂੰ ਕੀ ਕਿਹਾ?
ਤੇ ਅਸੀਂ ਕਿਹਾ ਕੱਲ ਨਹੀਂ ਆਉਣਾ, ਅੱਜ ਹੀ ਆ ਬਸ।
ਅੱਛਾ,
ਅਸੀਂ ਮਹੀਨੇ ਬਾਅਦ ਆ ਜਾ।
ਹਾਂਜੀ।
ਮਹੀਨੇ ਬਾਅਦ ਕਹੀਂ ਆ ਜਾ ਕਰਾਂਗੇ। ਚੰਗਾ। ਲਓ ਜੀ, ਇਹ ਹਸਪੀਟਲ ਦਾ ਨਾਮ ਹੈ ਸਿਟੀ ਹਸਪਤਾਲ, ਜੋ ਕਿ ਪੈਂਦਾ ਵਾ ਬੱਸ ਸਟੈਂਡ ਦੇ ਕੋਲ। ਸੇਵਾਦਾਰ ਆਪਣਾ ਡਟਿਆ ਪੂਰਾ। ਲਓ ਜੀ, ਜਿਹੜੀ ਜਿਹੜੀ ਸੰਗਤ ਨੂੰ ਲੋੜ ਹੁੰਦੀ ਹੈ ਨਾ, ਉਹ ਤੇ ਸਾਨੂੰ ਪਤਾ ਵਾ ਵੀ ਅਸੀਂ ਉਹਨਾਂ ਦੇ ਚਿਹਰਿਆਂ ਤੇ ਕੀ ਵੇਖਿਆ ਹਨਾ। ਇੱਕ ਤੇ ਵਿਚਾਰੇ ਮੁਸੀਬਤ ਦੇ ਮਾਰੇ ਹਸਪੀਟਲਾਂ 'ਚ ਆਏ ਆ, ਤੇ ਇੱਕ ਚਲੋ ਪ੍ਰਸ਼ਾਦਾ ਜਿਹੜਾ ਉਹਨਾਂ ਨੂੰ ਮਿਲ ਗਿਆ। ਚਲੋ ਰੋਜ਼ ਤੇ ਨਹੀਂ, ਪਰ ਇੱਕ ਅੱਧਾ ਦਿਹਾੜੀ ਸਰ ਜੇ, ਇੰਨਾ ਹੀ ਬੜਾ ਹੁੰਦਾ। ਚਲੋ ਜੀ, ਅਗਲੇ ਹਸਪੀਟਲ 'ਚ ਚੱਲਦੇ ਹਾਂ। ਸੇਵਾਦਾਰ ਨਾਲੇ ਨਾਲ ਸੇਵਾ ਕਰਦੇ ਆ ਤੇ ਨਾਲੇ ਨਾਲ ਚਿੱਲ ਕਰਨ ਡਏ ਆ।
ਇਹ ਥੋੜਾ ਭਰਾਵਾ ਸੇਵਾ ਕਰਨ ਦੇ ਆ।
ਸੇਵਾਦਾਰੋ, ਇੱਧਰ ਵੇਖੋ, ਆਹ ਇੱਕ ਛੋਟਾ ਸੇਵਾਦਾਰ ਵੇਖ ਲਓ।
ਇਹ ਮੇਰਾ ਨਿੱਕਾ ਬਾਬਾ ਜੀ।
ਇਹਦੀ ਕੁਰਸੀ ਉੱਥੇ ਹੀ ਆ ਨਾ, ਇਹਦੇ ਲਈ ਰੱਖੀ ਸੀ ਟਿੱਡੀ ਜੀ ਕੁਰਸੀ। ਲਓ ਜੀ, ਆਪਣਾ langar ਜਿਹੜਾ ਵਾ ਉਹ ਬਹੁਤ ਹੀ ਵਧੀਆ ਚੱਲ ਰਿਹਾ ਵਾ, ਕਿਉਂਕਿ ਜਿਨ੍ਹਾਂ ਜਿਨ੍ਹਾਂ ਨੂੰ ਲੋੜ ਆ ਨਾ ਮੇਰੇ ਵੀਰ, ਲੋੜਵੰਦਾਂ ਨੂੰ ਹਸਪੀਟਲ 'ਚ ਉਹ ਆ ਰਹੇ ਆ ਤੇ ਪ੍ਰਸ਼ਾਦਾ ਲੈ ਕੇ ਜਾ ਰਹੇ ਆ ਤੇ ਛਕ ਰਹੇ ਆ। ਤੇ ਬੜੀ ਵਧੀਆ ਗੱਲ ਆ ਵੀ ਜਿਹੜੀ ਸਾਡੇ ਗਰੁੱਪ ਦੀ ਸਲਾਹ ਹੁੰਦੀ ਆ, ਇਹ ਬਹੁਤ ਹੀ ਵਧੀਆ ਹੁੰਦੀ ਆ। ਤੇ ਉਹ ਇੱਕ ਵੀਰ ਕੇਲੇ ਖਾਈ ਜਾਂਦਾ ਜੀ। ਇਹ ਹਸਪੀਟਲ ਹੈਗਾ ਆ ਜੀ ਕੈਂਥ ਹਸਪੀਟਲ ਤਰਨਤਾਰਨ, ਤੇ ਇੱਥੇ ਵੀ ਸੱਦਾ ਦੇ ਦਿੱਤਾ, ਬਸ ਆਉਣ ਲੱਗੇ ਬਾਕੀ ਸਾਰੇ ਜਣੇ। ਸੇਵਾਦਾਰਾਂ ਨੂੰ ਵੀ ਭੁੱਖ ਲੱਗੀ ਆ, ਵਧੀਆ ਗੱਲ ਆ ਤੇ ਸੇਵਾ।
ਓਏ ਇਹਨੂੰ ਖਾ ਲਓ ਆਪ ਹੀ।
ਲਓ ਜੀ, ਲਓ ਜੀ, ਅਸੀਂ ਵੀ ਛਕਣ ਲੱਗੇ ਆ ਤੇ ਬਾਕੀ ਆਪਣੀਆਂ ਸੰਗਤਾਂ ਸੇਵਾਦਾਰ ਸਾਰੇ ਛਕ ਰਹੇ ਆ।
ਥੱਕ ਗਏ ਆ।
ਥੱਕ ਗਏ ਸਵੇਰ ਦੇ, ਪਰ ਆਹ ਮੁੰਡਾ ਨਹੀਂ ਥੱਕਿਆ ਵੇਲਾ, ਨਿੱਕਾ ਆਪਣਾ ਚੋਬਰ।
ਸੇਵਾਦਾਰ ਥੱਕ ਗਏ ਆ।
ਫੁਲਕਾ ਵਾਹਿਗੁਰੂ ਫੁਲਕਾ।
ਹਾਂ, ਨਵ ਜੀਵਨ ਹਸਪੀਟਲ ਤੇ ਉੱਥੇ ਵੀ ਵੀਰ ਕਹਿ ਆਏ ਆ ਵੀ
ਭੇਜਾ ਜਿੰਨਾ ਦੀ
ਪੱਕਾ ਵਾਧੇ ਪੈ ਗਿਆ। ਛਕਣਾ ਜਾ।
ਪ੍ਰਸ਼ਾਦਾ ਵਾਹਿਗੁਰੂ। ਮੂੰਹ ਕਿੱਧਰ ਗਿਆ ਭਾਈ?
ਜੀ ਆਪਣੇ langar ਦੀ ਹੋ ਗਈ ਹੈ ਸਮਾਪਤੀ। ਗੁਰਦੁਆਰਾ ਸਾਹਿਬ ਨਾਲੇ ਮੱਥਾ ਟੇਕ ਲਿਆ ਤੇ ਹੁਣ ਆਪਾਂ ਚੱਲੇ ਆ ਘਰ ਨੂੰ।
ਚਲੋ ਠੀਕ ਹੈ ਵੀਰ ਜੀ,
ਸਰਦਾਰ ਸ਼ਮਸ਼ੇਰ ਸਿੰਘ।
ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਸੇਵਾ ਕਰਾਈ ਵੀਰ ਹੋਣਾ ਨੇ।
ਠੀਕ ਆ ਬਾਬਾ ਜੀ, ਜਾਓ ਸੇਵਾ ਦੱਸ ਦਿਓ।
ਚੰਗਾ ਜੀ, ਚੰਗਾ ਜੀ, ਓਕੇ ਓਕੇ ਜੀ, ਓਕੇ ਓਕੇ। ਆਹ ਵੇਖੋ ਸਾਡੀ ਗਲੀ ਦੇ ਵੀਰ ਗਾੜੀ ਸਾਨੂੰ ਉਡੀਕਣ ਦਾ। ਲਓ ਫਿਰ ਸੇਵਾ ਕਰੋ, ਉਸ ਤੱਕ ਛਡਾ ਗਿਆ ਉਹ ਮੇਰੇ ਨਾਲ, ਕਿਉਂਕਿ ਮੈਂ ਇੱਕ ਹੱਥ ਨਾਲ ਵਲੌਗ ਬਣਾਉਣਾ ਹੁੰਦਾ ਵਾ। ਲਓ ਜੀ, ਅਸੀਂ langar ਲਾ ਕੇ ਹੁਣ ਅਸੀਂ ਪਹੁੰਚ ਗਏ ਹਾਂ ਘਰੇ ਤੇ ਬਹੁਤ ਵਧੀਆ langar ਰਿਹਾ ਸਾਡਾ ਤੇ ਸੇਵਾ ਬੜੀ ਕਰਾਈ ਆ ਛੋਟੇ ਛੋਟੇ ਸੇਵਾਦਾਰਾਂ ਨੇ ਵੀ, ਤੇ ਹੋਰ ਵੀ ਸਾਡੇ ਨਾਲ ਬਥੇਰੇ ਵੀਰ ਭਰਾ ਸਾਡੇ ਨਾਲ ਇਕੱਠੇ ਹੋ ਗਏ ਸੀ। ਤੇ ਹੋਸਪਿਟਲਾਂ ਦੇ ਵਿੱਚ ਇਹੋ ਚੀਜ਼ ਵੇਖਣ ਨੂੰ ਮਿਲੀ ਆ ਵੀ ਉਹਨਾਂ ਨੂੰ ਜਿਵੇਂ ਬੜੀ ਜ਼ਿਆਦਾ ਲੋੜ ਹੁੰਦੀ ਆ, ਉਹ ਉਹਨਾਂ ਦੀ ਜਿਸ ਤਰ੍ਹਾਂ ਭੁੱਖ ਲੱਗੀ ਹੁੰਦੀ ਕਈਆਂ ਨੂੰ ਵਿਚਾਰਿਆਂ ਨੂੰ ਹੁੰਦਾ ਸ਼ਾਮਾਂ ਨੂੰ ਵੀ ਰੋਟੀ ਖਾਣ ਜਾਵਾਂਗੇ, ਉਹ ਵਿਚਾਰਿਆਂ ਨੇ ਜਦੋਂ ਪ੍ਰਸ਼ਾਦਾ ਛਕਿਆ ਖੁਸ਼ੀ ਹੋਈ। ਚਲੋ ਅੱਗੇ ਤੋਂ ਵੀ ਇਹੋ ਸਲਾਹ ਵਾ ਵੀ ਵੱਧ ਤੋਂ ਵੱਧ ਸੇਵਾ ਕੀਤੀ ਜਾਵੇ। ਸਤਿ ਸ੍ਰੀ ਅਕਾਲ, ਬਾਏ ਬਾਏ, ਮਿਲਦੇ ਹਾਂ ਅਗਲੇ ਵਲੌਗ 'ਚ।